ਸੂਰੀ ਸਾਹਿਬ, ਇੱਕ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੱਕ MC ਨੇ ਭ੍ਰਿਸ਼ਟਾਚਾਰ ਕਰਕੇ ਅਸਤੀਫਾ ਦੇ ਦਿੱਤਾ ਹੈ। ਕੀ ਹੈ ਪੂਰੀ ਖਬਰ?
ਦੇਖੋ ਰਕੇਸ਼ ਸਾਹਿਬ ਵੀ, ਸਤਾਰਾਂ ਨੰਬਰ ਵਾਰਡ ਦੇ MC ਨੇ ਭ੍ਰਿਸ਼ਟਾਚਾਰ ਦੇ ਚੱਲਦਿਆਂ ਜਿਹੜਾ ਅਸਤੀਫਾ ਦਿੱਤਾ ਹੈ। ਔਰ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਮੈਡਮ ਚਰਨਜੀਤ ਕੌਰ ਹੋਣਾ ਨੇ ਸਤਾਰਾਂ ਨੰਬਰ ਵਾਰਡ ਤੋਂ ਅਸਤੀਫਾ ਦੇ ਦਿੱਤਾ। ਪਰ ਗੱਲ ਨੂੰ ਧਿਆਨ ਦਈਏ ਕਿ ਇਹ ਨਵਾਂ ਸ਼ਹਿਰ ਦੀ ਖਬਰ ਨਹੀਂ ਹੈ, ਰੂਪਨਗਰ ਦੀ ਖਬਰ ਹੈ। ਇਸ ਖਬਰ ਨੇ ਬਹੁਤ ਸੁਰਖੀਆਂ ਬਟੋਰੀਆਂ ਅਤੇ ਅਖਬਾਰਾਂ ਦੇ ਉੱਤੇ ਜਿਹੜੀ ਇਹ ਖਬਰ ਛਪੀ ਹੈ। ਦੱਸ ਦਈਏ ਕਿ ਮੈਡਮ ਚਰਨਜੀਤ ਕੌਰ ਜਿਹੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਨਗਰ ਕੌਂਸਲ ਰੂਪਨਗਰ ਵਿਖੇ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਫੈਲ ਚੁੱਕਾ ਹੈ ਵੱਡੇ ਪੱਧਰ ਤੇ, ਤੇ ਉਹ ਕਹਿੰਦੇ ਆ ਕਿ ਜੀ ਉੱਚ ਪੱਧਰੀ ਜਾਂਚ ਚਾਹੀਦੀ ਹੈ। ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇਤਾ ਇਹ ਕਹਿ ਕੇ ਕਿ ਉਹਨਾਂ ਦਾ ਹੁਣ ਦਮ ਘੁੱਟਦਾ। ਉਹ ਕਹਿੰਦੇ ਜੀ ਕਿ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਆ, ਉਹਨਾਂ ਕੋਲ ਬਹੁਮਤ ਹੈ। ਉਹ ਕਹਿੰਦੇ ਜੀ ਪੰਜ ਪੰਜ ਮਹੀਨੇ ਜਿਹੜਾ ਇਹ ਮੀਟਿੰਗ ਨਹੀਂ ਕਰਦੇ, ਆਪਣੀ ਮਰਜ਼ੀ ਕਰਦੇ ਆ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਤਾਂ ਉਹ ਕਹਿੰਦੇ ਜੀ ਮੇਰਾ ਦਮ ਘੁੱਟਦਾ, ਇਸ ਕਰਕੇ ਮੈਂ ਜਿਹੜਾ ਅਸਤੀਫਾ ਦੇ ਦੇਣਾ। ਔਰ ਉਸ ਤੋਂ ਬਾਅਦ ਉਹਨਾਂ ਨੇ ਚਿੱਠੀ ਜਿਹੜੀ ਆ ਉਹ ਡੀਸੀ ਸਾਹਿਬ ਨੂੰ ਲਿਖੀ ਹੈ, ਇੱਕ ਪੱਤਰ ਲਿਖਿਆ ਜਿਹਦੇ ਵਿੱਚ ਇਹ ਗੱਲ ਉਹਨਾਂ ਨੇ ਸਪਸ਼ਟ ਕਹੀ ਆ ਕਿ ਨਗਰ ਕੌਂਸਲ ਵਿੱਚ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਫੈਲ ਚੁੱਕਾ, ਘਪਲੇ ਕਹਿੰਦੇ ਬਹੁਤ ਹੁੰਦੇ ਆ, ਜਿਨ੍ਹਾਂ ਨੂੰ ਉਹਨਾਂ ਨੇ ਇੱਕ ਇੱਕ ਕਰਕੇ ਜਿਹੜਾ ਡੀਸੀ ਸਾਹਿਬ ਅੱਗੇ ਪੇਸ਼ ਕੀਤਾ ਇੱਕ ਚਿੱਠੀ ਦੇ ਅੰਦਰ।
ਚਿੱਠੀ ਦੇ ਵਿੱਚ ਕੀ ਕੀ ਲਿਖਿਆ ਸੀ?
ਦੇਖੋ ਰਕੇਸ਼ ਸਾਹਿਬ ਵੀ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਪਹਿਲੂਆਂ ਨੂੰ ਉਹਨਾਂ ਨੇ ਟੱਚ ਕੀਤਾ, ਲੇਕਿਨ ਆਪਾਂ ਕੁਝ ਕੁ ਆਪਣੇ ਪਰਿਵਾਰਕ ਮੈਂਬਰਾਂ ਨਾਲ ਸਾਂਝੇ ਕਰ ਦਿੰਦੇ ਹਾਂ। ਕੁਝ ਕੁ ਇਹੋ ਜਿਹੇ ਪਹਿਲੂ, ਕੁਝ ਇਹੋ ਜਿਹੀਆਂ ਮੁਸੀਬਤਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਜੋ ਨਵਾਂ ਸ਼ਹਿਰ ਵਿੱਚ ਵੀ ਲੋਕ ਜਿਹੜੇ ਫੇਸ ਕਰ ਰਹੇ ਆ, ਕੁਝ MC ਫੇਸ ਕਰ ਰਹੇ। ਪਰ ਵੱਡੀ ਗੱਲ ਰਕੇਸ਼ ਸਾਹਿਬ ਵੀ ਇਹ ਆ ਕਿ ਦੇਖੋ, ਅੱਜ ਬੀਬਾ ਜੀ ਨੇ ਅਸਤੀਫਾ ਦਿੱਤਾ ਤਾਂ ਅਖਬਾਰਾਂ ਦੀਆਂ ਸੁਰਖੀ ਬਣ ਗਈ, ਲੇਕਿਨ ਜਦੋਂ ਉਹ ਮੌਜੂਦਾ MC ਸੀਗੇ ਸ਼ਾਇਦ ਉਦੋਂ ਇੰਨਾ ਚਰਚਾ 'ਚ ਨਾ ਆਏ ਹੋਣ।
ਹੂੰ
ਅੱਛਾ, ਉਹਨਾਂ ਨੇ ਇਹ ਗੱਲ ਪਹਿਲਾਂ ਇਹ ਆਖੀ ਆ ਕਿ ਜੀ ਸੁਣਵਾਈ ਨਹੀਂ ਸੀ ਹੁੰਦੀ, ਪੰਜ ਪੰਜ ਮਹੀਨੇ ਕਹਿੰਦੇ ਮੀਟਿੰਗ ਨਹੀਂ ਹੁੰਦੀ ਸੀਗੀ। ਤੇ ਜੇ ਆਪਾਂ ਸੋਚੀਏ, ਇਟ ਮੀਨ ਸਾਲ 'ਚ ਦੋ ਕੁ ਮੀਟਿੰਗਾਂ ਹੁੰਦੀਆਂ ਹੋਣਗੀਆਂ ਉਹਨਾਂ ਦੇ ਕਹਿਣ ਦੇ ਮੁਤਾਬਕ, ਤਾਂ ਪੰਜਾਂ ਸਾਲਾਂ 'ਚ ਤੇ ਦਸ ਮੀਟਿੰਗਾਂ ਹੋਣੀਆਂ, ਸ਼ਹਿਰ ਦੀ ਤਰੱਕੀ ਕਿਵੇਂ ਹੋਵੇਗੀ?
ਬਿਲਕੁਲ ਬਿਲਕੁਲ
ਇਹ ਮੈਡਮ ਉਹਨਾਂ ਦੇ ਕਹਿਣ ਦੇ ਮੁਤਾਬਿਕ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਕਿਹਾ ਪੰਜ ਪੰਜ ਮਹੀਨੇ ਮੀਟਿੰਗ ਨਹੀਂ ਸੀ ਹੁੰਦੀ। ਫਿਰ ਉਹਨਾਂ ਨੇ ਇਹ ਗੱਲ ਕੀਤੀ ਕਿ ਉਹਨਾਂ ਦਾ ਵਾਰਡ ਜਿਹੜਾ ਸਤਾਰਾਂ ਨੰਬਰ ਵਾਰਡ ਆ, ਹਵੇਲੀ ਕਲਾਂ ਸੀਵਰੇਜ ਟਰੀਟਮੈਂਟ ਪਲਾਂਟ ਹੈ, ਉਹ ਕਹਿੰਦੇ ਕਿ ਉੱਥੋਂ ਦੇ ਲੋਕਾਂ ਦੀ ਰਜ਼ਾਮੰਦੀ ਤੋਂ ਬਿਨਾਂ, ਪਰਮਿਸ਼ਨ ਤੋਂ ਬਿਨਾਂ ਹੀ ਉੱਥੇ ਕੂੜਾ ਸੁੱਟਿਆ ਜਾਂਦਾ, ਜਿਹਦੇ ਕਰਕੇ ਗੰਦਗੀ ਬਹੁਤ ਫੈਲਦੀ ਆ, ਬਦਬੂ ਬਹੁਤ ਆਉਂਦੀ ਆ ਔਰ ਬਿਮਾਰੀਆਂ ਨੂੰ ਸੱਦਾ ਆ। ਲੋਕੀ ਜਿਹੜੇ ਆ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਜਿਹੜੇ ਉਸ ਟਰੀਟਮੈਂਟ ਪਲਾਂਟ ਦੇ ਨੇੜੇ ਰਹਿੰਦੇ ਆ। ਤਾਂ ਜਦੋਂ ਆਪਾਂ ਇਹ ਗੱਲ ਸੁਣਦੇ ਆ ਕਿ ਟਰੀਟਮੈਂਟ ਪਲਾਂਟ ਹੈ, ਸੀਵਰੇਜ ਟਰੀਟਮੈਂਟ ਪਲਾਂਟ ਆ ਹਵੇਲੀ ਕਲਾਂ ਦੇ ਕੋਲ, ਜਿਹਦੇ ਕਰਕੇ ਉਹ ਤੰਗ ਨੇ, ਉਹਨਾਂ ਦੇ ਵਾਰਡ ਦੇ ਵੋਟਰ ਤੰਗ ਨੇ, ਤਾਂ ਮੈਨੂੰ ਡੰਪ ਨਵੇਂ ਸ਼ਹਿਰ ਦੀ ਵੀ ਯਾਦ ਆਉਂਦੀ ਆ।
ਬਿਲਕੁਲ।
ਇਹਦੇ ਆਲੇ ਦੁਆਲੇ ਜਿਹੜੇ ਲੋਕ ਰਹਿੰਦੇ ਆ ਉਹ ਕਿੰਨੇ ਤੰਗ ਨੇ, ਕਿੰਨੇ ਪਰੇਸ਼ਾਨ ਨੇ। ਹਾਲਾਂਕਿ ਡੰਪ ਦਾ ਮਸਲਾ ਬਹੁਤ ਵਾਰ ਚੱਕਿਆ ਗਿਆ, ਸਾਡੇ ਚੈਨਲ ਲਈ ਵੀ ਚੱਕਿਆ। ਮੈਂ ਮੁੱਖ ਤੌਰ ਤੇ ਉੱਥੇ ਵੀਹ ਪੱਚੀ ਦਿਨ ਲਗਾਤਾਰ ਜਾਂਦਾ ਰਿਹਾ।
ਜੀ ਜੀ
ਦੋ ਹਜ਼ਾਰ ਇੱਕੀ ਦੀ ਗੱਲ ਹੈ, ਉਸ ਤੋਂ ਬਾਅਦ ਬੜੀ ਵਾਰ ਗਏ ਆ। ਆ ਜਦੋਂ ਪਿੱਛੇ ਜੇ ਅੱਗ ਲੱਗੀ ਸੀ, ਤੋਂ ਪਹਿਲਾਂ ਵੀ ਲੱਗੀ ਸੀ, ਆਪਾਂ ਉੱਥੇ ਗਏ ਆ।
ਆਪਣਾ ਪੁਆਇੰਟ ਰੱਖਿਆ, ਲੋਕਾਂ ਦਾ ਪੱਖ ਰੱਖਿਆ। ਐਮਸੀ ਸਾਹਿਬਾਨ ਉੱਥੇ ਪਰਮ ਖਾਲਸਾ ਜੀ ਵੀ ਮੇਰੇ ਖਿਆਲ ਪਹੁੰਚੇ ਸੀਗੇ, ਬੀ ਬੀਬੀ ਸੀਸ ਕੌਰ ਵੀਕਾ ਵੀ ਸੀਗੇ, ਚੇਤਨਾ ਰਤਨ ਵੀ ਸੀਗੇ। ਪਰ ਗੱਲ ਇਹ ਆ ਕਿ ਮਸਲਾ ਚੱਕਿਆ ਜਾਂਦਾ ਲੇਕਿਨ ਡੰਪ ਨਹੀਂ ਚੱਕ ਹੋਇਆ ਔਰ ਉੱਥੇ ਲਾਇਆ ਕਿਉਂ ਗਿਆ?
ਹੂੰ
ਮਤਲਬ ਕਿਸੇ ਦਾ ਦੁੱਖ ਦਰਦ ਦੇਖ ਕੇ ਆਪਣੇ ਦਰਦ ਯਾਦ ਆ ਜਾਂਦੇ ਆ।
ਬਿਲਕੁਲ।
ਫਿਰ ਉਹਨਾਂ ਨੇ ਗੱਲ ਕੀਤੀ ਕਿ ਜੀ ਸੀਵਰੇਜ ਜਿਹੜਾ ਆ ਉਹਦਾ ਪਾਣੀ ਆ ਜਿਹੜਾ ਉਹ ਸੜਕਾਂ ਤੇ ਜਿਹੜਾ ਘੁੰਮਦਾ ਆ, ਕਹਿੰਦੇ ਕਿ ਘਰਾਂ 'ਚ ਪਾਣੀ ਆ ਜਾਂਦਾ, ਲੋਕਾਂ ਦਾ ਜੀਣਾ ਦੁਰਲਭ ਕੀਤਾ ਗਿਆ, ਬਦਬੂ ਬਹੁਤ ਆਉਂਦੀ ਆ, ਬਿਮਾਰੀਆਂ ਦਾ ਖਤਰਾ ਹੋ ਜਾਂਦਾ ਕਿਉਂਕਿ ਪਾਣੀ ਜਿਹੜਾ ਘਰਾਂ ਦੇ ਅੰਦਰ ਆ ਜਾਂਦਾ, ਤੁਹਾਨੂੰ ਪਤਾ ਮੱਛਰ ਕਿੱਦਾਂ ਦਾ ਪਨਪਦਾ।
ਹੂੰ ਬਿਲਕੁਲ।
ਹੁਣ ਇਸ ਵਾਰ ਤਾਂ ਕੁਝ ਨਵੇਂ ਤਰੀਕੇ ਦਾ ਮੱਛਰ ਆਇਆ, ਜਿੱਥੇ ਲੜਦਾ ਉਸ ਤੋਂ ਬਾਅਦ ਧੱਫੜ ਪੈ ਜਾਂਦਾ, ਫਿਰ ਪੂਰੀ ਸਕਿਨ ਤੇ ਖਾਰਿਸ਼ ਹੋਣ ਲੱਗ ਪੈਂਦੀ ਆ, ਆਪ ਰੈਡਨੈਸ ਆ ਜਾਂਦੀ।
ਖਾਰਿਸ਼, ਰੈਡਨੈਸ ਆ ਜਾਂਦੀ ਹੈ।
ਆਪਣੇ ਸ਼ਹਿਰ 'ਚ ਲੋਕ ਬਹੁਤ ਤਕਲੀਫ ਮਹਿਸੂਸ ਕਰ ਰਹੇ ਆ।
ਬਿਲਕੁਲ।
ਤਾਂ ਨਵੀਂ ਤਰ੍ਹਾਂ ਦੇ ਮੱਛਰ ਆ ਗਏ ਆ, ਲੇਕਿਨ ਨਵੀਂ ਟੈਕਨੋਲੋਜੀ ਨਹੀਂ ਆਈ ਕਿ ਜਿਹਦੇ ਨਾਲ ਸੀਵਰੇਜ ਦਾ ਪਾਣੀ ਉਹਦਾ ਸਫਾਇਆ ਕੀਤਾ ਜਾਵੇ, ਡਿਸਪੋਜ਼ ਕੀਤਾ ਜਾ ਸਕੇ। ਤਾਂ ਇੱਥੇ ਮੈਨੂੰ ਨਵੇਂ ਸ਼ਹਿਰ ਦੀ ਵੀ ਯਾਦ ਆਉਂਦੀ ਆ।
ਹੂੰ
ਤੁਸੀਂ ਕੋਈ ਇੱਦਾਂ ਦਾ ਮੁਹੱਲਾ ਹੈਗਾ ਜਿਹਦਾ ਨਾਮ ਲੈ ਦਿਓ ਕਿ ਜਿੱਥੇ ਪਾਣੀ ਨਾ ਖੜਿਆ ਹੋਵੇ?
ਕੋਈ
ਹਰ ਜਗ੍ਹਾ ਤੋਂ ਕਾਲ ਆਉਂਦੀ ਹੈ। ਜੇ ਆਪਾਂ ਨੂੰ ਰਾਹੋਂ ਰੋਡ ਤੋਂ ਆਈ ਹੈ, ਆਪਾਂ ਨੂੰ ਪੰਡੋਰੇ ਮੁਹੱਲੇ ਤੋਂ ਕਾਲ ਆਈ ਹੈ, ਆਪਾਂ ਨੂੰ ਹੋਰ ਕਈ ਥਾਵਾਂ ਤੋਂ ਕਾਲ ਆਉਂਦੀ ਹੈ ਕਿ ਜੀ ਆ ਜਾਓ, ਪਾਣੀ ਖੜਾ ਦਿਖਾਣਾ ਇੱਕ ਵਾਰੀ ਐਮ ਸੀ ਸਾਹਿਬ ਤਾਂ ਜਾਗ ਜਾਣ।
ਬਿਲਕੁਲ। ਹੂੰ
ਪਰ ਐਮ ਸੀ ਸਾਹਿਬ ਨੇ ਤਾਂ ਗੱਲ ਕਰੀਦੀ ਆ, ਉਹ ਕਹਿੰਦੇ ਐਮ ਈ ਓ ਨਹੀਂ ਜਾਗਦੇ, ਤਾਂ ਸਿਚੁਏਸ਼ਨ ਉਹ ਵੀ ਰਲਦੀ ਮਿਲਦੀ ਆ। ਫਿਰ ਚਰਨਜੀਤ ਕੌਰ ਹੁਣਾਂ ਨੇ ਗੱਲ ਆਖੀ ਆ ਜੀ, ਉਹ ਕਹਿੰਦੇ ਕਿ ਸਫਾਈ ਮਤਲਬ ਪੂਰੇ ਸ਼ਹਿਰ ਦੀ ਸਫਾਈ ਲਈ ਸੀਵਰੇਜ ਲਈ ਉਨੱਤੀ ਲੱਖ ਰੁਪਏ ਕਹਿੰਦੇ ਉਹ ਦਿੱਤੇ ਗਏ ਆ ਕਿਸੇ ਠੇਕੇਦਾਰ ਨੂੰ, ਇਹ ਉਹਨਾਂ ਦੇ ਕਹਿਣ ਦੇ ਅਨੁਸਾਰ। ਪਰ ਕਹਿੰਦੇ ਕਿੱਥੇ ਦੱਸੋ ਲੱਗੇ ਆ, ਕਹਿੰਦੇ ਇਹ 'ਚ ਘਪਲਾ ਹੋਇਆ।
ਹੂੰ
ਅੱਜ ਇੱਦਾਂ ਦੀ ਗੱਲ ਆਪਣੇ ਸ਼ਹਿਰ 'ਚ ਵੀ ਆਈ ਆ। ਪਿਰਥੀ ਚੰਦ ਉਹਨਾਂ ਨੇ ਕਿਹਾ, ਚੌਦਾਂ ਨੰਬਰ ਵਾਰਡ ਦੇ ਐਮ ਸੀ ਆ, ਆਪਣੇ ਚੈਨਲ ਤੇ ਖਬਰ ਵੀ ਚੱਲੀ ਆ, ਉਹ ਕਹਿੰਦੇ ਜੀ ਕਿ ਅੱਸੀ ਲੱਖ ਰੁਪਇਆ ਦੇ ਦਿੱਤਾ। ਇਹ ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਅੱਸੀ ਲੱਖ ਰੁਪਇਆ ਦਿੱਤਾ, ਦੱਸੋ ਸ਼ਹਿਰ ਦੀ ਸਫਾਈ ਕਿੱਥੇ? ਸਾਰੀਆਂ ਜਿਹੜੀਆਂ ਨਾਲੀਆਂ ਆ ਉਹ ਜਾਮ ਆ, ਜਿਵੇਂ ਕਿਸੇ ਦਾ ਨੱਕ ਬੰਦ ਹੋ ਗਿਆ ਹੁੰਦਾ।
ਹੂੰ
ਤਾਂ ਇਹ ਚੀਜ਼ਾਂ ਨੇ। ਹੁਣ ਤੇ ਇੱਕ ਗੱਲ ਹੋਰ ਰੱਖੀ ਹੈ ਮੈਡਮ ਚਰਨਜੀਤ ਕੌਰ ਉਹਨਾਂ ਨੇ, ਉਹ ਕਹਿੰਦੇ ਕਿ ਰੂਪਨਗਰ ਨੂੰ ਕਿਹਾ ਜਾਂਦਾ ਇੱਕ ਜਿਹੜੇ ਖੁੱਲ੍ਹੇ 'ਚ ਪਖਾਨੇ ਆ ਉਹ ਤੋਂ ਮੁਕਤ ਹੈ, ਉੱਥੇ ਕੋਈ ਵੀ ਖੁੱਲ੍ਹੇ ਤੌਰ ਤੇ ਵਾਸ਼ਰੂਮ ਜਾਂ ਟਾਇਲਟ ਨਹੀਂ ਜਾਂਦਾ।
ਜੀ। ਹੂੰ
ਪਰ ਉਹ ਕਹਿੰਦੇ ਕਿ ਸਤਲੁਜ ਦਰਿਆ ਦੇ ਨਾਲ ਜਿਹੜੀ ਜਗ੍ਹਾ ਜਾਂਦੀ ਆ ਉੱਥੇ ਬਹੁਤ ਸਾਰੇ ਲੋਕ ਜਿਹੜੇ ਖੁੱਲ੍ਹੇ ਪਖਾਨੇ ਦੇ ਤੌਰ ਤੇ ਜਾਂਦੇ ਆ, ਤੇ ਉੱਥੇ ਉਹਨਾਂ ਨੇ ਕਹਿੰਦੇ ਮੈਂ ਬੇਨਤੀ ਕਰ ਚੁੱਕੀ ਹਾਂ ਬੜੀ ਵਾਰ ਆਰਜੀ ਤੌਰ ਤੇ ਕਿ ਇੱਥੇ ਪਖਾਨੇ ਬਣਨੇ ਚਾਹੀਦੇ ਤਾਂ ਜੋ ਲੋਕੀ ਖੁੱਲ੍ਹੇ 'ਚ ਵਾਸ਼ਰੂਮ ਜਾਂ ਟਾਇਲਟ ਨਾ ਜਾਣ। ਤਾਂ ਇਹ ਸਾਰੀਆਂ ਮੁਸੀਬਤਾਂ ਉਹਨਾਂ ਨੇ ਜਿਹੜਾ ਡੀਸੀ ਸਾਹਿਬ ਦੇ ਪੱਤਰ ਜਿਹੜਾ ਲਿਖਿਆ ਉਹ 'ਚ ਲਿਖੀਆਂ ਆ। ਇਸ ਤੋਂ ਜ਼ਿਆਦਾ ਵੀ ਹੋ ਸਕਦੀਆਂ, ਆਪਾਂ ਕੁਝ ਕੁ ਨੂੰ ਡਿਸਕਸ ਕਰ ਰਹੇ ਹਾਂ, ਟੱਚ ਕਰ ਰਹੇ ਹਾਂ, ਪਰ ਸਵਾਲ ਉਹੀ ਆਪਣੇ ਨਵੇਂ ਸ਼ਹਿਰ ਨਾਲ ਜੁੜ ਜਾਂਦੇ ਆ ਕਿ ਸੀਵਰੇਜ ਦਿੱਕਤ ਰੂਪਨਗਰ 'ਚ ਵੀ ਹੈ।
ਜੀ।
ਜਿਵੇਂ ਉਹਨਾਂ ਨੇ ਕਿਹਾ ਕਿ ਪੈਸੇ ਦੇ ਦਿੱਤੇ ਕੰਮ ਨਹੀਂ ਹੋਇਆ, ਇੱਦਾਂ ਦਾ ਪਿਰਥੀ ਚੰਦ ਉਹਨਾਂ ਨੇ ਵੀ ਸਵਾਲ ਚੱਕਿਆ, ਉਹਨਾਂ ਕਿਹਾ ਮੀਟਿੰਗਾਂ ਨਹੀਂ ਹੁੰਦੀਆਂ, ਆਪਣੇ ਸ਼ਹਿਰ 'ਚ ਵੀ ਇਹ ਸਵਾਲ ਚੱਕੇ ਜਾਂਦੇ ਆ। ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਰਕੇਸ਼ ਸਾਬੀ ਜੀ ਕਿ ਠੀਕ ਹੈ ਮੈਡਮ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ, ਅਸਤੀਫਾ ਦੇ ਦਿੱਤਾ, ਉਹਨਾਂ ਦੇ ਮਨ ਨੂੰ ਲੱਗਿਆ ਹੋਵੇਗਾ ਕਿ ਮੈਂ ਵੋਟਰਾਂ ਨੂੰ ਫੇਸ ਕਿਵੇਂ ਕਰਨਾ।
ਜੀ। ਹੂੰ
ਪਰ ਮੈਨੂੰ ਨਾ ਇੱਕ ਗੱਲ ਯਾਦ ਆ ਰਹੀ ਹੈ, ਉਹ ਕਹਿੰਦੇ ਕਿ ਫਿਰ ਕੀ ਹੋਇਆ ਹਰ ਕੇ ਆਇਆ ਹਾਂ, ਇੰਨਾ ਹੌਸਲਾ ਕਿ ਕੁਝ ਕਰਕੇ ਤਾਂ ਆਇਆ ਹਾਂ।
ਹੂੰ
ਤਾਂ ਮੈਨੂੰ ਲੱਗਦਾ ਉਹਨਾਂ ਨੂੰ ਐਮਸੀ ਰਹਿੰਦੇ ਰਹਿੰਦੇ ਅਸਤੀਫਾ ਦੇਣ ਤੋਂ ਪਹਿਲਾਂ ਇਹ ਗੱਲਾਂ ਆਪਣੇ ਵੋਟਰਾਂ ਤੱਕ ਪਹੁੰਚਾਉਣੀਆਂ ਚਾਹੀਦੀਆਂ ਸੀਗੀਆਂ। ਆਪਣੇ ਵੋਟਰਸ ਨੂੰ ਨਾਲ ਲੈ ਕੇ, ਆਪਣੇ ਵਾਰਡ ਆਪਣੇ ਵਾਰਡ ਦੇ ਮੋਹਤਬਾਰਾਂ ਨੂੰ ਨਾਲ ਲੈ ਕੇ ਐਮਈਓ ਸਾਹਮਣੇ ਪੇਸ਼ ਹੁੰਦੇ, ਪ੍ਰਧਾਨ ਅੱਗੇ ਪੇਸ਼ ਹੁੰਦੇ। ਦੇਖੋ, ਪੱਤਰਕਾਰਾਂ ਨੂੰ ਤਾਂ ਵੈਸੇ ਵੀ ਸੁਰਖੀਆਂ ਚਾਹੀਦੀਆਂ ਹੀ ਹੁੰਦੀਆਂ ਜੇ ਆਪਾਂ ਗੱਲ ਕਰੀਏ, ਪਰ ਬਹੁਤੀ ਵਾਰ ਪੱਤਰਕਾਰ ਦਿਲ 'ਚ ਦਰਦ ਲੈ ਕੇ ਵੀ ਆਉਂਦੇ ਆ ਕਿ ਯਾਰ ਸ਼ਹਿਰ ਦਾ ਭਲਾ ਹੋਣਾ ਚਾਹੀਦਾ।
ਬਿਲਕੁਲ। ਦਰਦ ਜੀ।
ਉਹ ਪੱਤਰਕਾਰਾਂ ਤੱਕ ਪਹੁੰਚ ਕਰਦੇ, ਪ੍ਰਧਾਨ ਤੱਕ ਪਹੁੰਚ ਕਰਦੇ, ਐਮਈਓ ਤੱਕ ਪਹੁੰਚ ਕਰਦੇ, ਆਪਣੇ ਵਾਰਡ ਦੇ ਮੈਂਬਰ ਸਾਹਿਬਾਨਾਂ ਨੂੰ ਲੈ ਕੇ, ਤਾਂ ਮੈਨੂੰ ਲੱਗਦਾ ਗੱਲ ਜ਼ਿਆਦਾ ਵੱਡੇ ਲੈਵਲ ਤੇ ਚੱਕ ਹੋਣੀ ਸੀਗੀ।
ਹੂੰ।
ਪਰ ਐਦਾਂ ਮੈਦਾਨ ਨਹੀਂ ਛੱਡਣਾ ਚਾਹੀਦਾ, ਲੇਕਿਨ ਉਹਨੇ ਮੈਦਾਨ ਛੱਡਿਆ ਆ, ਕੀ ਪਤਾ ਕਿੰਨੇ ਦੁਖੀ ਹੋਣੇ ਆ, ਕੀ ਪਤਾ ਮਨ ਵਿੱਚ ਕਿੰਨੀ ਪੀੜ ਹੋਣੀ ਆ, ਜਿਹੜਾ ਉਹ ਕਹਿੰਦੇ ਕਿ ਮੇਰਾ ਦਮ ਘੁੱਟਦਾ ਪਿਆ।
ਬਿਲਕੁਲ।
ਇੱਦਾਂ ਹੀ ਆਪਾਂ ਨਵੇਂ ਸ਼ਹਿਰ ਦੀ ਗੱਲ ਕਰ ਲੈਂਦੇ ਆ ਕਿ ਬਹੁਤੇ ਐਮਸੀ ਇੱਥੇ ਵੀ ਕਹਿੰਦੇ ਕਿ ਯਾਰ ਸੁਣਵਾਈ ਤਾਂ ਹੁੰਦੀ ਨਹੀਂ। ਸਵਾਲ ਫਿਰ ਇਹੀ ਆ ਕਿ ਐਮਈਓ ਜਿਹੜੇ ਆ, ਇਹ ਤਨਖਾਹ ਕਿਸ ਗੱਲ ਦੀ ਲੈਂਦੇ?